ਹੈ। ਜੀ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਏ। ਅੱਜ ਈਡੀ ਦੇ ਵੱਲੋਂ ਉਹਨਾਂ ਦੇ ਰਿਮਾਂਡ ਦੀ ਮੰਗ ਕੀਤੀ ਗਈ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਹੁਣ ਸੱਤ ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਈਡੀ ਨੂੰ। ਇਸ ਵੇਲੇ ਸਭ ਤੋਂ ਵੱਡੀ ਖਬਰ ਹੈ ਅਠਾਈ ਮਾਰਚ ਤੱਕ, ਜੀ ਹਾਂ, ਅਠਾਈ ਮਾਰਚ ਤੱਕ ਦੱਸਿਆ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਈਡੀ ਦੇ ਰਿਮਾਂਡ ਤੇ ਰਹਿਣਗੇ, ਜੇਲ੍ਹ ਜਾਣਗੇ ਅਰਵਿੰਦ ਕੇਜਰੀਵਾਲ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੂੰ ਜੋ ਛੇ ਤੋਂ ਸੱਤ ਦਿਨ ਦਾ ਰਿਮਾਂਡ ਮਿਲਿਆ ਦੱਸਿਆ ਜਾ ਰਿਹਾ ਹੈ। ਹੁਣੇ ਹੁਣੇ ਆਈ ਅਪਡੇਟ ਦੇ ਮੁਤਾਬਕ ਛੇ ਦਿਨ ਦਾ ਰਿਮਾਂਡ ਹੈ, ਛੇ ਦਿਨ ਦਾ ਰਿਮਾਂਡ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਨੂੰ। ਛੇ ਦਿਨ ਦਾ ਰਿਮਾਂਡ ਤੇ ਲੈ ਗਈ ਈਡੀ। ਫਿਲਹਾਲ ਅਠਾਈ ਮਾਰਚ ਤੱਕ ਜੋ ਦੱਸਿਆ ਜਾਂਦਾ ਹੈ ਕਿ ਈਡੀ ਦੇ ਰਿਮਾਂਡ ਤੇ ਰਹਿਣਗੇ ਅਰਵਿੰਦ ਕੇਜਰੀਵਾਲ, ਜੋ ਸਭ ਤੋਂ ਵੱਡੀ ਖਬਰ ਕਹਿ ਸਕਦੇ ਹੋ। ਫਿਲਹਾਲ ਦੱਸਿਆ ਜਾਂਦਾ ਹੈ ਕਿ ਈਡੀ ਨੇ ਕੇਜਰੀਵਾਲ ਨੂੰ ਘਪਲੇ ਦਾ ਕਿੰਗਪਿਨ ਦੱਸਿਆ। ਈਡੀ ਨੇ ਦੱਸਿਆ ਕਿ ਕੇਜਰੀਵਾਲ ਘਪਲੇ ਦੇ ਕਿੰਗਪਿਨ ਕਿੰਗਪਿਨ ਰਹੇ ਨੇ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹਿ ਸਕਦੇ ਹੋ। ਫਿਲਹਾਲ ਇਸੇ ਵਿਚਕਾਰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਜੁੜਿਆ ਹੁਣ ਤੋਂ ਸਭ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਅਪਡੇਟ ਹੈ। ਹੁਣ ਤੱਕ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਅਰਵਿੰਦ ਕੇਜਰੀਵਾਲ ਨੂੰ ਫਿਲਹਾਲ ਈਡੀ ਤੋਂ ਰਾਹਤ ਮਿਲ ਸਕਦੀ ਹੈ, ਕੋਰਟ ਉਹਨਾਂ ਨੂੰ ਰਾਹਤ ਦੇ ਸਕਦੀ ਹੈ, ਪਰ ਨਹੀਂ, ਛੇ ਦਿਨ ਦਾ ਰਿਮਾਂਡ ਦਿੱਤਾ। ਦਿੱਲੀ ਸ਼ਰਾਬ ਨੀਤੀ ਕੇਸ ਮਾਮਲੇ ਦੇ ਵਿੱਚ ਪੀਐਮਐਲ ਕੋਰਟ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਛੇ ਦਿਨ ਦੇ ਈਡੀ ਰਿਮਾਂਡ ਤੇ ਭੇਜ ਦਿੱਤਾ। ਇਸ ਤੋਂ ਪਹਿਲਾਂ ਤਿੰਨ ਘੰਟੇ ਸੁਣਵਾਈ ਤੋਂ ਬਾਅਦ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਕੇਜਰੀਵਾਲ ਨੂੰ ਸ਼ੁੱਕਰਵਾਰ ਦੁਪਹਿਰ ਦੋ ਵਜੇ ਰਾਊਜ਼ ਐਵਨਿਊ ਕੋਰਟ 'ਚ ਪੇਸ਼ ਕੀਤਾ ਗਿਆ। ਸੁਣਵਾਈ ਦੁਪਹਿਰ ਸਵਾ ਦੋ ਵਜੇ ਸ਼ੁਰੂ ਹੋਈ ਹੈ ਤੇ ਸ਼ਾਮ ਸਵਾ ਪੰਜ ਵਜੇ ਤੱਕ ਚੱਲੀ ਹੈ। ਈਡੀ ਨੇ ਦਸ ਦਿਨ ਦੇ ਰਿਮਾਂਡ ਮੰਗਿਆ ਸੀ। ਇਸ ਦੇ ਨਾਲ ਸੀਐਮ ਨੂੰ ਇਸ ਮਾਮਲੇ ਦਾ ਮਾਸਟਰਮਾਈਂਡ ਦੱਸ ਦਿੱਤਾ ਸੀ। ਨਾਲ ਹੀ ਇਹ ਦਾਅਵਾ ਕੀਤਾ ਗਿਆ ਸੀ ਕਿ ਇਸ ਜੁੜੇ ਇਸ ਕੇਸ ਨਾਲ ਜੁੜੇ ਗਏ ਕਈ ਇਲੈਕਟ੍ਰੋਨਿਕ ਸਬੂਤ ਮਿਟਾ ਦਿੱਤੇ ਗਏ ਨੇ, ਸਾਰੇ ਸਾਰੇ ਫੋਨ ਤੋੜ ਦਿੱਤੇ ਗਏ ਨੇ। ਕੇਜਰੀਵਾਲ ਦਿੱਲੀ ਸ਼ਰਾਬ ਨੀਤੀ ਘਪਲੇ ਵਿੱਚ ਦੱਸਿਆ ਜਾਂਦਾ ਹੈ ਕਿ ਕੇਜਰੀਵਾਲ ਦਿੱਲੀ ਸ਼ਰਾਬ ਨੀਤੀ ਨੂੰ ਬਣਾਉਣ ਦੇ ਵਿੱਚ ਸਿੱਧੇ ਤੌਰ ਤੇ ਸ਼ਾਮਲ ਸਨ। ਦੋ ਵਾਰ ਕੈਸ਼ ਟ੍ਰਾਂਸਫਰ ਕੀਤਾ ਗਿਆ। ਫਿਲਹਾਲ ਦੱਸ ਦਈਏ ਕਿ ਦੋ ਵਾਰ ਕੈਸ਼ ਟ੍ਰਾਂਸਫਰ ਕੀਤਾ ਗਿਆ, ਪਹਿਲਾਂ ਦਸ ਕਰੋੜ ਤੇ ਫਿਰ ਪੰਦਰਾਂ ਕਰੋੜ ਦਿੱਤੇ ਗਏ, ਅਜਿਹਾ ਦਾਅਵਾ ਈਡੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕੇਜਰੀਵਾਲ ਪੰਜਾਬ ਤੇ ਗੋਆ ਚੋਣਾਂ ਦੇ ਲਈ ਫੰਡਿੰਗ ਚਾਹੁੰਦੇ ਸਨ। ਗੋਆ ਚੋਣਾਂ ਦੇ ਵਿੱਚ ਪੰਤਾਲੀ ਕਰੋੜ ਰੁਪਏ ਦਾ ਇਸਤੇਮਾਲ ਹੋਇਆ। ਕੇਜਰੀਵਾਲ ਦੇ ਵਕੀਲ ਅਭਿਸ਼ੇਕ ਮਨੂ ਸਿੰਘਵੀ ਨੇ ਕਿਹਾ ਕਿ ਈਡੀ ਦੇ ਕੋਲ ਸਭ ਕੁਝ ਹੈ, ਫਿਲਹਾਲ ਤੱਕ ਗ੍ਰਿਫਤਾਰੀ ਦੀ ਜ਼ਰੂਰਤ ਕਿਉਂ ਪਈ ਹੈ? ਅਸੀਂ ਲੋਕਾਂ ਨੂੰ ਲੋਕਾਂ ਨੇ ਕੇਜਰੀਵਾਲ ਦਾ ਨਾਮ ਨਹੀਂ ਦੱਸਿਆ। ਫਿਲਹਾਲ ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਉਹਨਾਂ ਨੂੰ ਕਿਸੇ ਤੋਂ ਕਦੇ ਇਹਨਾਂ ਨੂੰ ਮਿਲੇ ਸਨ। ਈਡੀ ਦੇ ਵੱਲੋਂ ਫਿਲਹਾਲ ਐਡੀਸ਼ਨਲ ਸੋਲਿਸਿਟਰ ਜਨਰਲ ਏਐਸਜੀ ਰਾਜੂ ਨੇ ਤਾਂ ਅਰਵਿੰਦ ਕੇਜਰੀਵਾਲ ਦੇ ਵਕੀਲ ਅਭਿਸ਼ੇਕ ਮਨੂ ਸਿੰਘਵੀ, ਵਿਕਰਮ ਚੌਧਰੀ ਤੇ ਰਮੇਸ਼ ਗੁਪਤਾ ਦੀਆਂ ਦਲੀਲਾਂ ਰੱਖੀਆਂ। ਇਸੇ ਵਿਚਕਾਰ ਵਿਪਕਸ਼ ਨੇ ਜਾਂ ਵਿਰੋਧੀ ਧਿਰਾਂ ਨੇ ਕਹਿ ਸਕਦੇ ਹਾਂ ਦੇ ਆਗੂਆਂ ਨੇ ਚੋਣ ਕਮਿਸ਼ਨ ਨਾਲ ਮੁਲਾਕਾਤ ਕੀਤੀ। ਕੇਜਰੀਵਾਲ ਨੂੰ ਇੱਕੀ ਮਾਰਚ ਨੂੰ ਸੀਐਮ ਹਾਊਸ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਦੀ ਰਾਤ ਈਡੀ ਦੇ ਲੌਕਅਪ ਦੇ ਵਿੱਚ ਕੱਟੀ ਸੀ ਤੇ ਹੁਣ ਇੱਕ ਵਾਰ ਫਿਰ ਛੇ ਰਾਤਾਂ ਹਲੇ ਹੋਰ ਅਰਵਿੰਦ ਕੇਜਰੀਵਾਲ ਨੂੰ ਈਡੀ ਦੀ ਹਿਰਾਸਤ 'ਚ ਰਹਿਣਾ ਪੈ ਸਕਦਾ ਹੈ, ਉਹਨਾਂ ਦੀ ਗ੍ਰਿਫਤ 'ਚ ਰਹਿਣਾ ਪੈ ਸਕਦਾ ਹੈ। ਛੇ ਦਿਨ ਦਾ ਰਿਮਾਂਡ ਮਿਲ ਗਿਆ ਹੈ। ਦਿੱਲੀ ਸ਼ਰਾਬ ਨੀਤੀ ਘਪਲੇ ਦੇ ਮਾਮਲੇ ਦੇ ਵਿੱਚ ਵੱਡੀ ਪੁੱਛਗਿੱਛ ਹੋ ਸਕਦੀ ਹੈ ਅਰਵਿੰਦ ਕੇਜਰੀਵਾਲ ਤੋਂ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹਿ ਸਕਦੇ ਹਾਂ, ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੋਰਟ ਦਾ ਸਭ ਤੋਂ ਵੱਡਾ ਫੈਸਲਾ ਹੈ। ਛੇ ਦਿਨ ਦੇ ਰਿਮਾਂਡ ਤੇ ਭੇਜ ਦਿੱਤੇ ਗਏ ਨੇ ਅਰਵਿੰਦ ਕੇਜਰੀਵਾਲ। ਛੇ ਦਿਨ ਫਿਲਹਾਲ ਦੱਸਿਆ ਜਾਂਦਾ ਹੈ ਕਿ ਰਿਮਾਂਡ ਤੇ ਰੱਖਿਆ ਜਾਵੇਗਾ ਹਾਲੇ ਅਰਵਿੰਦ ਕੇਜਰੀਵਾਲ ਨੂੰ, ਜੋ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਸੀ ਤੇ ਉਹਨਾਂ ਨੂੰ ਅੱਜ ਗ੍ਰਿਫਤਾਰ ਦੇ ਵਿੱਚ ਕੀਤਾ ਗਿਆ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਤੱਕ ਦਾ ਜੋ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਕੁਝ ਤਸਵੀਰਾਂ ਨਵੀਆਂ ਆ ਗਈਆਂ ਨੇ, ਤੁਹਾਨੂੰ ਉਹ ਵੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਦੱਸ ਦਈਏ ਕਿ ਤਸਵੀਰਾਂ ਦੇ ਵਿਚਾਲੇ ਸਭ ਤੋਂ ਵੱਡੀ ਖਬਰ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਹੁਣ ਛੇ ਦਿਨ ਯਾਨੀ ਕਿ ਅਠਾਈ ਮਾਰਚ ਤੱਕ ਦੱਸਿਆ ਜਾਂਦਾ ਹੈ ਕਿ ਕੋਰਟ ਦੇ ਵੱਲੋਂ ਭੇਜੇ ਗਏ ਰਿਮਾਂਡ ਦੇ ਕਾਰਨ ਅਰਵਿੰਦ ਕੇਜਰੀਵਾਲ ਨੂੰ ਫਿਲਹਾਲ ਜੋ ਈਡੀ ਦੀ ਗ੍ਰਿਫਤ ਰਹਿਣਾ ਪਵੇਗਾ। ਰਿਮਾਂਡ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਹੈ। ਈਡੀ ਨੇ ਕਿਹਾ ਕਿ ਹਲੇ ਬਹੁਤ ਸਬੂਤ ਇਕੱਠੇ ਕੀਤੇ ਜਾਣੇ ਨੇ, ਕਿਉਂਕਿ ਇਲੈਕਟ੍ਰੋਨਿਕ ਸਬੂਤਾਂ ਨੂੰ ਮਿਟਾਉਣ ਦੀ ਗੱਲ ਅਰਵਿੰਦ ਕੇਜਰੀਵਾਲ, ਮਾਫ ਕਰਨਾ, ਈਡੀ ਦੇ ਵੱਲੋਂ ਕੀਤੀ ਗਈ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਮੰਗਣ ਦੇ ਦੌਰਾਨ। ਫਿਲਹਾਲ ਇਸ ਮਾਮਲੇ ਦੇ ਉੱਤੇ ਬਹੁਤ ਵੱਡੀ ਜਾਣਕਾਰੀ ਹੈ ਤੇ ਇਸੇ ਮਾਮਲੇ ਦੇ ਵਿਚਕਾਰ ਮੇਰੇ ਸਹਿਯੋਗੀ ਜਸਪਾਲ ਸਿੰਘ ਮੇਰੇ ਨਾਲ ਮੌਜੂਦ ਨੇ। ਜਸਪਾਲ ਨਾਲ ਗੱਲਬਾਤ ਕਰਾਂਗੇ। ਜਸਪਾਲ, ਕੀ ਪ੍ਰੋਗਰਾਮ ਲੀਕ ਦਿੱਤਾ ਗਿਆ? ਛੇ ਦਿਨ ਦਾ ਰਿਮਾਂਡ ਮਿਲ ਗਿਆ, ਪਰ ਹੁਣ ਅਗਲਾ ਪ੍ਰੋਗਰਾਮ ਕੀ ਹੈ ਆਮ ਆਦਮੀ ਪਾਰਟੀ ਦਾ?
ਅ, ਬਿਲਕੁਲ ਅਰੁਣ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਫੈਸਲਾ ਸੁਰੱਖਿਅਤ ਰੱਖਿਆ ਗਿਆ ਸੀਗਾ ਔਰ ਜਿਵੇਂ ਫੋਰਸ ਬਾਹਰ ਤਾਇਨਾਤ ਕਰ ਦਿੱਤੀ ਗਈ ਰਾਊਜ਼ ਐਵਨਿਊ ਕੋਰਟ ਦੇ ਬਾਹਰ, ਤਾਂ ਇੰਜ ਲੱਗਦਾ ਸੀਗਾ ਕਿ ਜਿਵੇਂ ਵਾਕਿਆ ਹੀ ਰਿਮਾਂਡ ਜਿਹੜਾ ਉਹ ਮਿਲ ਜਾਣਾ ਹੈ। ਤਾਂ ਉਹ ਅ, ਵਾਕਿਆ ਹੀ ਹੁਣ ਛੇ ਦਿਨ ਦਾ ਰਿਮਾਂਡ ਜਿਹੜਾ ਆ ਉਹ ਅ, ਮਿਲ ਚੁੱਕਿਆ। ਹਾਲਾਂਕਿ ਈਡੀ ਨੇ ਮੰਗ ਕੀਤੀ ਸੀ ਕਿ ਦਸ ਦਿਨ ਦਾ ਰਿਮਾਂਡ ਦਿੱਤਾ ਜਾਵੇ। ਤਾਂ ਅ, ਜਿਵੇਂ ਆਮ ਆਦਮੀ ਪਾਰਟੀ ਨੇ ਅਗਲੇ ਅ, ਕਾਰਜਕ੍ਰਮ ਦੀ ਗੱਲ ਕਰਦੇ ਹਾਂ ਤਾਂ ਰੋਸ ਪ੍ਰਦਰਸ਼ਨ ਨੂੰ ਲੈ ਕੇ ਕੱਲ ਆਈਟੀਓ ਦਫ਼ਤਰ ਦੇ ਬਾਹਰ ਧਰਨਾ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ, ਤਾਂ ਉਹ ਬਿਲਕੁਲ ਅ, ਜਾਰੀ ਰਹੇਗਾ। ਕੱਲ ਸੀਐਮ ਮਾਨ ਦੇ ਸਮੇਤ ਹੋਰ ਇੰਡੀਆ ਗੱਠਜੋੜ ਦੇ ਕਈ ਮੈਂਬਰ ਜਿਹੜੇ ਆ ਉੱਥੇ ਸ਼ਾਮਿਲ ਹੋ ਸਕਦੇ ਨੇ, ਤਾਂ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾਕਿਆ ਹੀ ਜਾਰੀ ਰਹਿ ਸਕਦਾ ਹੈ। ਤਾਂ ਛੱਬੀ ਮਾਰਚ ਨੂੰ ਅ, ਜਿਹੜਾ ਆ ਉਹ ਪੀਐਮ ਰਿਹਾਇਸ਼ ਦਾ ਘਿਰਾਓ ਵੀ ਕਰਨਗੇ। ਤਾਂ ਆਮ ਆਦਮੀ ਪਾਰਟੀ ਨੇ ਇਹ ਵੱਡਾ ਪ੍ਰੋਗਰਾਮ ਜਿਹੜਾ ਉਹ ਪਹਿਲਾਂ ਹੀ ਅ, ਬਣਾ ਲਿਆ ਸੀਗਾ ਕਿ ਛੇ ਦਿਨ ਦਾ ਰਿਮਾਂਡ ਹੁਣ ਇੱਥੇ ਮਿਲ ਚੁੱਕਿਆ ਹੈ। ਅਠਾਈ ਮਾਰਚ ਤੱਕ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਈਡੀ ਦੀ ਹਿਰਾਸਤ ਦੇ ਵਿੱਚ ਰਹਿਣਗੇ। ਸਾਰੀ ਪੁੱਛਗਿੱਛ ਜਿਹੜੀ ਹੈ, ਜਿਵੇਂ ਈਡੀ ਨੇ ਕਿਹਾ ਕਿ ਸਾਨੂੰ ਜਵਾਬ ਨਹੀਂ ਦਿੱਤੇ ਗਏ, ਅਸੀਂ ਲਗਾਤਾਰ ਸੰਮਨ ਭੇਜੇ, ਚਾਹੇ ਗੋਆ ਦੇ ਫੰਡਿੰਗ ਦੀ ਗੱਲ ਕਰੀਏ, ਚਾਹੇ ਲੀਕਰ ਪਾਲਿਸੀ ਸ਼ਰਾਬ ਘੁਟਾਲੇ ਦੀ ਗੱਲ ਕਰੀਏ, ਚਾਹੇ ਕਮਿਸ਼ਨ ਦੇਣ ਦੀ ਗੱਲ ਹੋਵੇ, ਚਾਹੇ ਟੈਂਡਰਾਂ ਦੀ ਗੱਲ ਹੋਵੇ, ਤਾਂ ਮੈਨੂੰ ਲੱਗਦਾ ਕਿ ਤਮਾਮ ਹੁਣ ਸਵਾਲਾਂ ਦੇ ਜਵਾਬ ਈਡੀ ਇਹ ਛੇ ਦਿਨਾਂ ਦੇ ਰਿਮਾਂਡ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਲਗਾਤਾਰ ਉਹ ਪੁੱਛ ਸਕਦੀ ਹੈ। ਤਾਂ ਵੱਡੀ ਖਬਰ ਹੈ। ਹੁਣ ਅਗਲੇ ਕਾਰਜਕ੍ਰਮ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਆਮ ਆਦਮੀ ਪਾਰਟੀ ਨੇ ਆਈਟੀਓ ਦਫ਼ਤਰ ਨੂੰ ਆ ਘਿਰਾਓ ਕਰਨਾ ਹੈ। ਕੱਲ ਉਹਨਾਂ ਨੇ ਅ, ਸਾਰਾ ਕੁਝ ਆਪਣਾ ਪ੍ਰੋਗਰਾਮ ਜਿਹੜਾ ਉਲੀਕਿਆ ਹੋਇਆ ਔਰ ਇੰਡੀਆ ਅ, ਗੱਠਜੋੜ ਦੇ ਅਲਾਈਅੰਸ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਦੇ ਵੀ ਨੁਮਾਇੰਦੇ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਾਮਲ ਹੋਣਗੇ।
ਜਸਪਾਲ, ਕੀ ਲੱਗਦਾ ਕਿ ਛੇ ਦਿਨਾਂ ਦੇ ਰਿਮਾਂਡ ਦੇ ਵਿੱਚ ਆਖਿਰ ਕਿੱਦਾਂ ਦੀ ਪੁੱਛਗਿੱਛ ਕੀਤੀ ਜਾਣੀ ਹੈ? ਇਲੈਕਟ੍ਰੋਨਿਕ ਸਬੂਤ ਮਿਟਾਉਣ ਦੀ ਅੱਜ ਗੱਲ ਕੀਤੀ ਗਈ ਹੈ ਕਿ ਇਲੈਕਟ੍ਰੋਨਿਕ ਸਬੂਤ ਕੇਜਰੀਵਾਲ ਨੇ ਮਿਟਾ ਦਿੱਤੇ ਨੇ, ਜੇ ਮਾਸਟਰ ਮਾਈਂਡ ਤੱਕ ਦੱਸਦੇ ਕਿੰਗ ਪਿਨ ਦੱਸਿਆ ਗਿਆ ਪੂਰੇ ਸ਼ਰਾਬ ਨੀਤੀ ਘਪਲੇ ਦਾ। ਈਡੀ ਦੇ ਵੱਲੋਂ ਕਈ ਦਲੀਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਨੇ, ਜਿਸ ਆਧਾਰ ਤੇ ਜੋ ਕਹਿ ਸਕਦੇ ਹੋ ਕਿ ਛੇ ਦਿਨ ਦਾ ਰਿਮਾਂਡ ਮੰਗਿਆ ਗਿਆ ਜਾਂ ਰਿਮਾਂਡ ਦੀ ਮੰਗ ਕੀਤੀ ਗਈ, ਛੇ ਦਿਨ ਦਾ ਰਿਮਾਂਡ ਮਿਲਿਆ।
ਅ, ਜ਼ਰੂਰ ਇਸ ਦੇ ਪਿੱਛੇ ਅਰੁਣ ਤਰਕ ਹੋ ਸਕਦੇ ਨੇ। ਪਹਿਲੀ ਗੱਲ ਤਾਂ ਇਹ ਕਿ ਕਿੰਗਪਿਨ ਦੱਸਿਆ ਗਿਆ, ਜੇ ਕਿੰਗਪਿਨ ਦੱਸਿਆ ਗਿਆ ਤਾਂ ਜ਼ਰੂਰ ਈਡੀ ਦੇ ਕੋਲ ਕੋਈ ਪੁਖਤਾ ਸਬੂਤ ਹੋਣਗੇ। ਪਰ ਦੂਸਰੇ ਪਾਸੇ ਈਡੀ ਇਹ ਵੀ ਕਹਿ ਰਹੀ ਹੈ ਕਿ ਸਬੂਤ ਜ- ਜਿਹੜੇ ਆ ਉਹ ਡਿਜੀਟਾਈ ਤੌਰ ਤੇ ਮਿਟਾ ਦਿੱਤੇ ਗਏ ਨੇ, ਤਾਂ ਫਿਰ ਇਹ ਕਿੰਗਪਿਨ ਕਿਵੇਂ ਹੈ, ਕਿੰਨਾ ਕੁ ਘਪਲਾ ਦੱਸਿਆ ਗਿਆ ਇਹਦੇ ਵਿੱਚ ਪੂਰਾ ਪ੍ਰੋਪਰ? ਜੇ ਈਡੀ ਕਹਿ ਰਹੀ ਹੈ ਕਿ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈ ਤਾਂ ਈਡੀ ਨੂੰ ਅ, ਜਿਹੜਾ ਉਹ ਉਜਾਗਰ ਕਰਨਾ ਚਾਹੀਦਾ ਕਿ ਇੰਨੇ ਕਰੋੜ ਦਾ ਇੰਨਾ ਘਪਲਾ ਹੋਇਆ। ਹਾਲਾਂਕਿ ਸੋਰਸਸ ਮੀਡੀਆ ਦੇ ਰਾਹੀਂ ਅਸੀਂ ਦੇਖ ਪਾ ਰਹੇ ਹਾਂ ਹਜ਼ਾਰ ਕਰੋੜ ਦਾ ਕਿਹਾ ਜਾ ਰਿਹਾ ਕਿ ਕਰਪਸ਼ਨ ਕੀਤੀ ਗਈ ਹੈ, ਛੇ ਸੌ ਕਰੋੜ ਰੁਪਈਆ ਇਸ ਪਾਲਿਸੀ ਤੋਂ ਅ, ਜਿਹੜਾ ਉਹ ਕਮਾਇਆ ਗਿਆ ਹੈ। ਅ, ਗੋਆ ਵਾਲੇ ਫੰਡਿੰਗ ਦੀ ਗੱਲ ਕੀਤੀ ਜਾ ਰਹੀ ਹੈ ਇੱਥੇ, ਤੇ ਤਮਾਮ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਹੁਣ ਵੱਡੇ ਖੁਲਾਸੇ ਹੋ ਸਕਦੇ ਨੇ। ਹਾਲਾਂਕਿ ਈਡੀ ਵੀ ਕੁਝ ਕਰ ਸਕਦੀ।
ਯਾਨੀ ਕਿ ਕਹਿ ਸਕਦੇ ਹਾਂ ਕਿ ਈਡੀ ਨੇ ਹੁਣ ਤੱਕ ਜੋ ਦਲੀਲਾਂ ਦਿੱਤੀਆਂ ਨੇ, ਉਹਨਾਂ ਦਲੀਲਾਂ ਨੂੰ ਪੇ- ਪ੍ਰੂਫ ਕਰਨ ਦਾ ਸਮਾਂ ਆ ਗਿਆ, ਛੇ ਦਿਨ ਦਾ ਸਮਾਂ ਤੁਹਾਨੂੰ ਜੋ ਦਿੱਤਾ ਗਿਆ, ਤੁਸੀਂ ਜਾਂ ਤਾਂ ਪ੍ਰੂਫ ਕਰ ਲਿਓ ਤੇ ਨਹੀਂ ਤਾਂ ਫਿਰ ਕੇਜਰੀਵਾਲ ਨੂੰ ਰਿਹਾ ਕਰੋ।
ਹੂੰ ਜੀ ਹੂੰ
ਜਾਂ ਜਿੱਦਾਂ ਵੀ ਕਹਿ ਸਕਦੇ ਕਾਰਵਾਈ ਕੋਰਟ ਦੀ ਹੁੰਦੀ ਹੈ, ਉਹ ਦੇਖਣ ਵਾਲੀ ਗੱਲ ਹੋਵੇਗੀ।
ਬਿਲਕੁਲ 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 ਜੋ ਵੀ ਜਿਹੜੇ ਵੀ ਤਰੀਕੇ ਦੇ ਹੁਣ ਇਲਜ਼ਾਮ ਜਿਹੜੇ ਉਹ ਲਗਾਏ ਜਾ ਰਹੇ ਅਰਵਿੰਦ ਕੇਜਰੀਵਾਲ ਤੇ ਕਿਸੇ ਵੀ ਸ਼ਰਾਬ ਘੁਟਾਲੇ ਨੂੰ ਲੈ ਕੇ, ਫੰਡਿੰਗ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਕਿ ਇਹਨਾਂ ਛੇ ਦਿਨਾਂ ਦੇ ਵਿੱਚ ਉਹ ਪ੍ਰੋਪਰ ਤੌਰ ਤੇ ਇਹ ਇਨਵੈਸਟੀਗੇਸ਼ਨ ਹੋ ਜਾਏਗੀ ਔਰ ਉਸ ਤੋਂ ਬਾਅਦ ਦੇ ਵਿੱਚ, ਹਾਲਾਂਕਿ ਹੁਣ ਇਹ ਵੀ ਅਰੁਣ ਸਵਾਲ ਹੈ, ਰਿਮਾਂਡ ਮਿਲ ਗਿਆ, ਪੁੱਛਗਿੱਛ ਕੀਤੀ ਜਾਣੀ ਹੈ। ਜੇ ਹੁਣ ਈਡੀ ਇਹ ਦਾਅਵਾ ਕਰ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੇ ਸਬੂਤ ਮਿਟਾ ਦਿੱਤੇ ਹੈ, ਤਾਂ ਹੁਣ ਸਵਾਲ ਇਹ ਵੀ ਹੈ ਕਿ ਈਡੀ ਕਿਵੇਂ ਉਸ ਚੀਜ਼ ਨੂੰ ਜਸਟੀਫਾਈ ਕਰ ਪਾਏਗੀ ਜਿਹੜੇ ਇਲਜ਼ਾਮ ਲਾਉਂਦੀ।
ਜੀ ਬਿਲਕੁਲ, ਕਹਿ ਸਕਦੇ ਜਿਹੜੇ ਸਬੂਤ ਮਿਟ ਗਏ ਨੇ, ਉਹ ਸਬੂਤ ਲਿਆਉਣੇ ਕਿੱਥੋਂ ਨੇ? ਵੱਡੀ ਗੱਲ ਤਾਂ ਇਹੀ ਗੱਲ ਇੱਥੇ ਜ਼ਰੂਰ ਬਣਦੀ ਹੈ। ਪਰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੂੰ ਅੱਜ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਹੁਕਮ ਦੇ ਦਿੱਤਾ ਗਿਆ ਕਿ ਛੇ ਦਿਨ ਦੇ ਈਡੀ ਰਿਮਾਂਡ ਤੇ ਰਹਿਣਗੇ। ਅੱਜ ਦੀ ਸਾਰੀ ਦਿਨ ਦੀ ਜੋ ਚਰਚਾ ਹੋਈ ਹੈ, ਤੁਹਾਡੇ ਦਰਸ਼ਕਾਂ ਤੱਕ ਅਸੀਂ ਪਹੁੰਚਦੀ ਜ਼ਰੂਰ ਕਰਦੇ ਰਹੇ, ਪਰ ਫਿਲਹਾਲ ਹੁਣ ਇੱਕ ਵਾਰ ਪੂਰੀ ਅਪਡੇਟ ਤੇ ਨਿਗਾਹ ਦੁਬਾਰਾ ਮਾਰ ਲੈਂਦੇ ਹਾਂ। ਤੁਹਾਨੂੰ ਸਾਰੀ ਜਾਣਕਾਰੀ ਹੈ ਜੋ ਹੁਣ ਤੱਕ ਦੀ, ਉਹ ਦੁਬਾਰਾ ਦੇ ਦਿੰਦੇ ਹਾਂ ਕਿ ਅੱਜ ਹੋਇਆ ਕੀ ਹੈ। ਅਰਵਿੰਦ ਕੇਜਰੀਵਾਲ ਦਾ ਰਿਮਾਂਡ ਤਾਂ ਛੇ ਦਿਨ ਦਾ ਮਿਲ ਗਿਆ। ਈਡੀ ਨੇ ਈਡੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਲੈਣ ਦੇਣ ਦਾ ਪਤਾ ਲਾਉਣਾ, ਅਸੀਂ ਪਤਾ ਲਾਉਣਾ, ਇਸ ਲਈ ਸਾਨੂੰ ਇੱਥੇ ਪੁੱਛਗਿੱਛ ਕਰਨੀ ਜ਼ਰੂਰੀ ਹੈ। ਅਸੀਂ ਕੱਲ ਰਾਤ ਹੀ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਤੋਂ ਬਾਅਦ ਅਸੀਂ ਪੁੱਛਗਿੱਛ ਨਹੀਂ ਕਰ ਸਕੇ, ਅਸੀਂ ਇਹਨਾਂ ਨੂੰ ਸਿੱਧਾ ਲੈ ਕੇ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ। ਇਸ ਕਰਕੇ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਕੋਰਟ ਜੋ ਪੇਸ਼ ਕਰਨ ਤੋਂ ਬਾਅਦ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਚਾਹੁੰਦੇ ਹਾਂ। ਇਹਨਾਂ ਤੋਂ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਦੱਸ ਦਈਏ ਕਿ ਦਿੱਲੀ ਸ਼ਰਾਬ ਨੀਤੀ ਕੇਸ ਦੇ ਵਿੱਚ ਪੀਐਮਐਲਏ ਕੋਰਟ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਛੇ ਦਿਨ ਦੀ ਈਡੀ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਤਿੰਨ ਘੰਟੇ ਦੀ ਸੁਣਵਾਈ ਤੋਂ ਬਾਅਦ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਸ਼ਾਮ ਸਵਾ ਪੰਜ ਵਜੇ ਦਾ ਉਹ ਸਮਾਂ ਸੀ ਜਦੋਂ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਸੀ ਤੇ ਦੱਸਿਆ ਜਾ ਰਿਹਾ ਸੀ ਉਦੋਂ ਤੋਂ ਹੀ ਕਿ ਕਿਸੇ ਵੇਲੇ ਵੀ ਫੈਸਲਾ ਆ ਸਕਦਾ ਹੈ। ਪਰ ਦੇਰ ਰਾਤ ਸਾਢੇ ਅੱਠ ਪੌਣੇ ਨੌ ਵਜੇ ਦੀ ਗੱਲ ਕਰ ਲਈਏ ਤਾਂ ਹੁਣ ਦਾ ਜੋ ਸਮਾਂ ਉਦੋਂ ਈਡੀ ਈਡੀ ਨੂੰ ਲੈ ਕੇ ਜੋ ਕਹਿ ਸਕਦੇ ਜੋ ਫੈਸਲਾ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਦੇ ਦਿੱਤਾ ਗਿਆ ਰਾਊਜ਼ ਐਵਨਿਊ ਕੋਰਟ ਦੇ ਵੱਲੋਂ, ਉਹਨਾਂ ਨੇ ਕਹਿ ਦਿੱਤਾ ਗਿਆ ਕਿ ਛੇ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਹੈ, ਛੇ ਦਿਨ ਤੁਸੀਂ ਪੁੱਛਗਿੱਛ ਕਰ ਸਕਦੇ ਹੋ। ਫਿਲਹਾਲ ਕੇਜਰੀਵਾਲ ਨੂੰ ਸ਼ੁੱਕਰਵਾਰ ਦੁਪਹਿਰ ਦੋ ਵਜੇ ਰਾਊਜ਼ ਐਵਨਿਊ ਕੋਰਟ 'ਚ ਪੇਸ਼ ਕੀਤਾ ਗਿਆ ਸੀ। ਸਵਾ ਦੋ ਵਜੇ ਕਾਰਵਾਈ ਸ਼ੁਰੂ ਹੁੰਦੀ ਹੈ, ਸਵਾ ਪੰਜ ਵਜੇ ਤੱਕ ਚੱਲਦੀ ਹੈ, ਫੈਸਲਾ ਸੁਰੱਖਿਅਤ ਰੱਖ ਲਿਆ ਜਾਂਦਾ ਤੇ ਆਖਰਕਾਰ ਸਾਢੇ ਅੱਠ ਵਜੇ ਕਹਿ ਸਕਦੇ ਹੋ ਕਿ ਜੋ ਈਡੀ ਨੂੰ ਰਿਮਾਂਡ ਦੇ ਦਿੱਤਾ ਗਿਆ। ਫਿਲਹਾਲ ਕੇਜਰੀਵਾਲ ਦੀ ਦਿੱਲੀ ਸ਼ਰਾਬ ਨੀਤੀ ਨੂੰ ਬਣਾਉਣ ਦੇ ਵਿੱਚ ਸਿੱਧੇ ਤੌਰ ਤੇ ਸ਼ਾਮਲ ਰਹੇ ਨੇ, ਅਜਿਹਾ ਈਡੀ ਦਾ ਦੋਸ਼ ਹੈ। ਈਡੀ ਕਹਿੰਦੀ ਹੈ ਕਿ ਦਸ ਦਿਨ ਦਾ ਰਿਮਾਂਡ ਅਸੀਂ ਮੰਗਿਆ ਸੀ, ਪਰ ਸਾਨੂੰ ਛੇ ਦਿਨ ਦਾ ਮਿਲਿਆ। ਨਾਲ ਹੀ ਸੀਐਮ ਨੂੰ ਇਸ ਮਾਮਲੇ ਦਾ ਮਾਸਟਰਮਾਈਂਡ ਦੱਸਦੀ ਹੈ ਈਡੀ ਅਤੇ ਕਹਿੰਦੀ ਹੈ ਕਿ ਦਾਅਵਾ ਕਰਦੀ ਹੈ ਈਡੀ ਕਿ ਇਸ ਕੇਸ ਦੇ ਵਿੱਚ ਜੁੜੇ ਸਾਰੇ ਇਲੈਕਟ੍ਰੋਨਿਕ ਸਬੂਤ ਮਿਟਾਏ ਗਏ ਨੇ, ਸਾਰੇ ਫੋਨ ਤੋੜ ਦਿੱਤੇ ਭੰਨ ਦਿੱਤੇ ਗਏ ਨੇ। ਕੇਜਰੀਵਾਲ ਨੂੰ ਸਿੱਧੇ ਤੌਰ ਤੇ ਸ਼ਰਾਬ ਨੀਤੀ ਦੇ ਬਣਾਉਣ ਦੇ ਵਿੱਚ ਦੱਸਿਆ ਜਾਂਦਾ ਕਿ ਸ਼ਾਮਲ ਸਨ, ਅਜਿਹਾ ਈਡੀ ਵੱਲੋਂ ਦਾਅਵਾ ਕੀਤਾ ਗਿਆ। ਨਾਲ ਇਹ ਵੀ ਕਿਹਾ ਗਿਆ ਕਿ ਦੋ ਵਾਰ ਕੈਸ਼ ਟ੍ਰਾਂਸਫਰ ਕੀਤਾ ਗਿਆ ਹੈ, ਪਹਿਲਾਂ ਦਸ ਕਰੋੜ ਦਾ ਤੇ ਫਿਰ ਪੰਦਰਾਂ ਕਰੋੜ ਦਾ। ਈਡੀ ਨੇ ਇਹ ਦਾਅਵਾ ਕੀਤਾ ਹੈ ਕਿ ਦੋ ਵਾਰ ਕੈਸ਼ ਟ੍ਰਾਂਸਫਰ ਹੋਇਆ, ਇੱਕ ਵਾਰ ਦਸ ਕਰੋੜ ਦਾ ਹੋਇਆ, ਇੱਕ ਵਾਰ ਪੰਦਰਾਂ ਕਰੋੜ ਦਾ ਹੋਇਆ। ਕੇਜਰੀਵਾਲ ਪੰਜਾਬ ਤੇ ਗੋਆ ਚੋਣਾਂ ਦੇ ਲਈ ਫੰਡਿੰਗ ਚਾਹੁੰਦੇ ਸਨ। ਗੋਆ ਚੋਣਾਂ ਦੇ ਵਿੱਚ ਪੰਤਾਲੀ ਕਰੋੜ ਰੁਪਏ ਦਾ ਇਸਤੇਮਾਲ ਕੀਤਾ ਗਿਆ, ਅਜਿਹਾ ਦਾਅਵਾ ਵੀ ਈਡੀ ਦੇ ਵੱਲੋਂ ਕੀਤਾ ਜਾ ਰਿਹਾ। ਫਿਲਹਾਲ ਕੇਜਰੀਵਾਲ ਦੇ ਵਕੀਲ ਵੱਲੋਂ ਇਸ ਦਾ ਸਾਰਾ ਕਾਊਂਟਰ ਕੀਤਾ ਗਿਆ। ਉਹ ਦੱਸਦੇ ਨੇ, ਅਭਿਸ਼ੇਕ ਮਨੂ ਸੰਘਵੀ ਨੇ ਇਸ ਦੇ ਬਾਰੇ ਕਿਹਾ ਕਿ ਈਡੀ ਦੇ ਕੋਲ ਜੇਕਰ ਸਾਰਾ ਕੁਝ ਹੈ ਤਾਂ ਫਿਰ ਗ੍ਰਿਫਤਾਰੀ ਦੀ ਲੋੜ ਕਿਉਂ ਪਈ ਹੈ, ਆਖਿਰ ਕਿਉਂ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਰਿਮਾਂਡ ਦੀ ਮੰਗ ਵੀ ਕਿਉਂ ਕੀਤੀ ਜਾ ਰਹੀ ਹੈ। ਅੱਸੀ ਫੀਸਦੀ ਲੋਕਾਂ ਨੇ ਕੇਜਰੀਵਾਲ ਦਾ ਨਾਮ ਨਹੀਂ ਦੱਸਿਆ, ਅਜਿਹਾ ਦਾਅਵਾ ਵੀ ਮਨੂ ਸੰਘਵੀ ਦੇ ਵੱਲੋਂ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ ਉਸ ਕਿਸੇ ਨੂੰ ਅਜੇ ਤੱਕ ਮਿਲੇ ਵੀ ਤੱਕ ਵੀ ਨਹੀਂ ਸੀ, ਇਹਨਾਂ ਵਿੱਚੋਂ ਬਹੁਤੇ ਲੋਕਾਂ ਨੂੰ ਤਾਂ।
ਈਡੀ ਦੇ ਵੱਲੋਂ ਜੋ ਐਡੀਸ਼ਨਲ ਸੋਲਿਸਿਟਰ ਜਨਰਲ ਐਸ ਜੇ ਰਾਜੂ ਨੇ ਤਾਂ ਅਰਵਿੰਦ ਕੇਜਰੀਵਾਲ ਦੇ ਵਕੀਲ ਅਭਿਸ਼ੇਕ ਮਨੂ ਸਿੰਘਵੀ, ਵਿਕਰਮ ਚੌਧਰੀ ਤੇ ਰਮੇਸ਼ ਗੁਪਤਾ ਦੀਆਂ ਦਲੀਲਾਂ ਇੱਕ ਦੂਜੇ ਦੇ ਸਾਹਮਣੇ ਸਾਹਮਣੇ ਰੱਖੀਆਂ ਨੇ। ਇਸੇ ਵਿਚਕਾਰ ਵਿਰੋਧੀ ਧਿਰਾਂ ਦੇ ਆਗੂਆਂ ਦੇ ਵੱਲੋਂ ਅੱਜ ਚੋਣ ਕਮਿਸ਼ਨ ਦੇ ਨਾਲ ਬੈਠਕ ਕੀਤੀ ਗਈ ਹੈ। ਚੋਣ ਕਮਿਸ਼ਨ ਦੇ ਨਾਲ ਬੈਠਕ ਕਰਦਿਆਂ ਸਿੱਧੇ ਤੌਰ ਤੇ ਵਿਰੋਧੀ ਧਿਰਾਂ ਨੇ ਮੰਗ ਕੀਤੀ ਹੈ ਕਿ ਖੁਦ ਚੋਣ ਕਮਿਸ਼ਨਰ ਇਸ ਮਾਮਲੇ 'ਚ ਦਖਲ ਦੇਣ। ਅੱਜ ਜਦੋਂ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਰਵਿੰਦ ਕੇਜਰੀਵਾਲ ਨੂੰ, ਤਾਂ ਦੇਸ਼ ਭਰ ਦੇ ਵਿੱਚ ਖਾਸ ਕਰਕੇ ਦਿੱਲੀ ਤੇ ਪੰਜਾਬ 'ਚ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਨੇ। ਪੰਜਾਬ ਜਿੱਥੇ ਆਮ ਆਦਮੀ ਪਾਰਟੀ ਦੇ ਆਗੂ ਵੱਡੀ ਗਿਣਤੀ 'ਚ ਉੱਥੇ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸਨ, ਉੱਥੇ ਦਿੱਲੀ ਦੇ ਵੱਖ-ਵੱਖ ਥਾਵਾਂ ਦੇ ਉੱਤੇ ਵੀ ਪ੍ਰਦਰਸ਼ਨ ਪੰਜਾਬ ਦੇ ਮਿਨਿਸਟਰਾਂ ਵੱਲੋਂ ਜਾਂ ਵੱਡੇ ਆਗੂਆਂ ਵੱਲੋਂ ਕੀਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਖੁਦ ਉੱਥੇ ਦਿੱਲੀ ਵਿੱਚ ਹਾਜ਼ਰ ਰਹੇ ਅੱਜ ਪੂਰਾ ਦਿਨ ਤੇ ਇਸ ਮਾਮਲੇ ਤੇ ਲਗਾਤਾਰ ਪ੍ਰਤੀਕਿਰਿਆ ਉਹਨਾਂ ਦੇ ਸਾਹਮਣੇ ਆਉਂਦੀ ਰਹੀ ਹੈ। ਪਰ ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ ਕਿ ਇਸ ਵੇਲੇ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਮਿਲ ਗਿਆ, ਛੇ ਦਿਨ ਦਾ ਰਿਮਾਂਡ ਈਡੀ ਨੂੰ ਮਿਲਿਆ। ਈਡੀ ਹੁਣ ਛੇ